ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਟੀਮ ਨੇ ਫਿਰ ਦੁਬਾਰਾ ਲਖਵਿੰਦਰ ਲੰਡਾ ਦੇ ਪੰਜ ਐਸੋਸੀਏਟ ਗ੍ਰਿਫਤਾਰ ਕੀਤੇ ਨੇ, ਮਾਰੂ ਹਥਿਆਰ ਵੀ ਬਰਾਮਦ ਕੀਤਾ ਹੈ, ਗੋਲੀ ਸਿੱਕਾ ਵੀ ਬਰਾਮਦ ਕੀਤਾ ਹੈ। ਗੱਲਬਾਤ ਕਰਦੇ ਸਰ, ਇਹ ਉਹੀ ਕੜੀ ਹੈਗੀ ਜਿਹੜੀ ਪਹਿਲਾਂ ਸੀਗੀ ਉਹਦੇ ਨਾਲ ਦੀ?
ਜੀ ਜੀ, ਉਹੀ ਕੜੀ ਹੈ। ਜਿਹੜਾ ਲੰਡਾ ਨੋਨ ਟੈਰਰਿਸਟ ਹੈ, ਇਹਨੇ ਐਕਸਟੋਰਸ਼ਨ ਕਾਲ ਕੀਤੀ ਸੀ ਕਿਸੇ ਨੂੰ ਤੇ ਇਹਦੇ ਜਿਹੜੇ ਅ, ਗੁਰਗੇ ਸੀਗੇ, ਫੁੱਟ ਸੋਲਜਰ ਵੀ ਕਹਿ ਸਕਦੇ ਹਾਂ, ਉਹਨਾਂ ਨੂੰ ਤਿੰਨ ਬੰਦਿਆਂ ਨੂੰ ਆਪਾਂ ਗ੍ਰਿਫਤਾਰ ਕੀਤਾ ਸੀਗਾ ਮਨੀਕਰਨ ਸਾਹਿਬ ਤੋਂ।
ਹੂੰ ਹੂੰ ਹਾਂਜੀ ਹਾਂਜੀ
ਤੇ ਪਿਛਲੇ ਪੰਦਰਾਂ ਦਿਨ ਤੋਂ ਸਾਡੀ ਟੀਮਸ ਦੋ ਹਫ਼ਤੇ ਤੋਂ ਲੱਗੀ ਹੋਈ ਸੀ। ਪੰਜ ਹੋਰ ਮੁੰਡੇ ਗ੍ਰਿਫਤਾਰ ਕੀਤੇ ਹੈ, ਸਾਰੇ ਦੇ ਸਾਰੇ ਤਰਨ ਤਾਰਨ ਦੇ ਰਹਿਣ ਵਾਲੇ ਹੈ।
ਜੀ
ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤਾਂ ਆਹੀ ਆਇਆ ਕਿ ਛੇ ਇਹਨਾਂ ਨੇ ਟਾਰਗੇਟ ਕਰਨੇ ਸੀਗੇ।
ਜੀ
ਇੱਕ ਤਾਂ ਰਾਈਵਲ ਗੈਂਗ ਦਾ ਬੰਦਾ ਸੀਗਾ ਮਾਝੇ ਸਾਈਡ ਦਾ ਹੀ, ਤੇ ਪੰਜ ਜਿਹੜੇ ਸੀਗੇ ਉਹ ਐਕਸਟੋਰਸ਼ਨ ਕਾਲਸ ਦੇ ਸੀਗੇ। ਤੇ ਇਹਨਾਂ ਦੀ ਗ੍ਰਿਫਤਾਰੀ ਤੋਂ ਇਹ ਜਿਹੜੀ ਵਾਰਦਾਤਾਂ ਹੈ ਉਹ ਉਹਨਾਂ ਦਾ ਬਚਾਅ ਹੋ ਗਿਆ।
ਮੋਰਲੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਗਿਆ ਸੀ।
ਜੀ ਜੀ ਤੇ ਅਹ, ਦੂਜਾ, ਪਿਛਲੇ ਛੇ ਅੱਠ ਮਹੀਨਿਆਂ ਤੋਂ ਉਹਨਾਂ ਨੇ ਹੋਰ ਵੀ ਐਕਸਟੋਰਸ਼ਨ ਕੀਤੀਆਂ, ਐਕਚੁਅਲ ਇੰਪਲੀਮੈਂਟ ਕੀਤੀਆਂ, ਕਰੋੜ ਦੇ ਕਰੀਬ ਰੁਪਇਆ ਇਕੱਠਾ ਕੀਤਾ ਇਹਨਾਂ ਨੇ।
ਹੂੰ
ਤੇ ਇਹ ਫੋਰਨ ਮੇਡ ਵੈਪਨਸ ਮਿਲੇ ਇਹਨਾਂ ਤੋਂ, ਦੋ ਨੌਂ ਐਮ ਐਮ ਦੇ ਜਗਾਨਾ ਪਿਸਟਲਸ ਬਾਰਡਰ ਕ੍ਰਾਸ ਵਾਲੇ, ਇੱਕ ਪਾਕਿਸਤਾਨੀ ਮੇਡ ਰਿਵਾਲਵਰ ਹੈ ਬੱਤੀ ਬੋਰ ਦਾ ਤੇ ਇੱਕ ਬੱਤੀ ਬੋਰ ਦਾ ਚਾਈਨੀਜ਼ ਮੇਡ ਸਟਾਰ ਪਿਸਟਲ।
ਔਰ ਬਾਰਡਰ ਬਾਰਡਰ ਕ੍ਰਾਸ ਜਾਂ ਜਿਹੜੀ ਅਹ, ਜਿਹੜੀ ਐਕਸਟੋਰਸ਼ਨ ਇਕੱਠੀ ਕੀਤੀ ਸੀ ਇੱਕ ਕਰੋੜ ਜਿਵੇਂ ਤੁਸੀਂ ਦੱਸਿਆ, ਉਹ ਕੋਈ ਮਨੀ ਬਰਾਮਦ ਹੋਈ ਜਾਂ ਹਜੇ?
ਨਹੀਂ, ਅਭੀ ਹੁਣ ਤੱਕ ਗ੍ਰਿਫਤਾਰ ਹੋਏ ਹੈ, ਕਰਾਂਗੇ, ਬਰਾਮਦ ਕਰਾਂਗੇ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਸ ਇਸ ਚੇਨ ਦੇ ਨਾਲ ਜੁੜੇ ਕੋਈ ਹੋਰ ਵੀ ਹੈਗੇ?
ਹੋਰ ਵੀ ਹੈ ਸਾਡੇ ਰਡਾਰ 'ਚ। ਉਹਦਾ ਜਿ- ਜਿਹੜਾ ਲੰਡੇ ਦਾ ਟੋਟਲ ਨੈਟਵਰਕ ਜਿਹੜਾ ਹੈ, we'll break that network.
ਪੂਰਾ ਬਸ ਕਰ।
ਜੀ।
Thank you. ਸੋ ਇਹ ਸਨ ਸਵਪਨ ਸ਼ਰਮਾ, ਜਿਨ੍ਹਾਂ ਨੇ ਕਲੀਅਰ ਕਰਤਾ ਕਿ ਲਖਵਿੰਦਰ ਲੰਡੇ ਦਾ ਜਿਹੜਾ ਗੈਂਗ ਹੈਗਾ, ਜਿਹੜਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਰਹਿ ਕੇ ਉਹਦੇ ਇਸ਼ਾਰਿਆਂ ਦੇ ਉੱਤੇ ਕੰਮ ਕਰਦਾ, ਉਸ ਗੈਂਗ ਦੇ ਹੋਰ ਵੀ ਜਿਹੜੇ ਐਸੋਸੀਏਟ ਹੈਗੇ ਉਹਨਾਂ ਦੇ ਬਿਲਕੁਲ ਨਿਸ਼ਾਨੇ ਤੇ ਹੈਗੇ ਨੇ। ਜਲਦ ਹੀ ਉਹਨਾਂ ਨੂੰ ਵੀ ਖਤਮ ਕੀਤਾ ਜਾਏਗਾ ਔਰ ਜਲਦ ਹੀ ਜਿਹੜਾ ਲਖਵਿੰਦਰ ਲੰਡੇ ਦਾ ਗੈਂਗ ਪੂਰੀ ਤਰ੍ਹਾਂ ਨਾਲ ਬਸਟ ਕਰ ਦਿੱਤਾ ਜਾਏਗਾ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।